ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਧੁੰਦ ਦਾ ਬਹੁਤ ਕਹਿਰ ਨਜ਼ਰ ਆ ਰਿਹਾ ਬੇਟ ਹਲਕੇ ਦੇ ਵਿੱਚ, ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ ਬਲਵੰਡੇ ਹਲਕੇ ਦੇ ਵਿੱਚ, ਚੱਕ ਸ਼ਰੀਫ ਦੇ ਨਜ਼ਦੀਕ ਪੈਂਦਾ ਪਿੰਡ ਬਲਵੰਡਾ, ਔਰ ਗੰਨੇ ਵਾਲੀ ਟਰਾਲੀ ਜਾ ਰਹੀ ਸੀਗੀ। ਗੰਨੇ ਵਾਲੀ ਟਰਾਲੀ ਨੂੰ ਪਿੱਛੋਂ ਓਵਰਟੇਕ ਕਰਨ ਲੱਗਿਆ ਇਹ ਜਿਹੜਾ ਆ ਹੜ੍ਹ ਆਉਣ ਤੋਂ ਬਾਅਦ ਜਿਹੜੀਆਂ ਸੜਕਾਂ ਦੇ ਕਿਨਾਰੇ ਭੁਰ ਚੁੱਕੇ ਨੇ, ਸੜਕਾਂ ਦੇ ਖਤਮ ਹੋ ਚੁੱਕੇ ਨੇ ਕਿਨਾਰੇ, ਉੱਥੇ ਰੇਤਾ ਦੀਆਂ ਦੋ ਚਾਰ ਟਰਾਲੀਆਂ ਪਈਆਂ ਸੀਗੀਆਂ। ਸੜਕ ਕ੍ਰਾਸ ਕਰਨ ਦੇ ਲੱਗਿਆਂ ਜਿਹੜਾ ਆ ਮੋਟਰਸਾਈਕਲ ਸਲਿੱਪ ਕਰਦਾ ਆ ਤੇ ਲੇਡੀਜ਼ ਜਿਹੜੀ ਉਹਨਾਂ ਦੇ ਨਾਲ ਬੈਠੀ ਸੀਗੀ ਉਹ ਟਰਾਲੀ ਦੇ ਬਿਲਕੁਲ ਟਾਇਰਾਂ ਦੇ ਅਗਲੇ ਪਾਸੇ ਆ ਜਾਂਦੇ ਆ। ਅਚਾਨਕ ਇੱਕ ਸਕਿੰਟ ਦੇ ਵਿੱਚ ਜਿਹੜਾ ਇਹ ਵਾਕਿਆ ਵਾਪਰ ਜਾਂਦਾ ਆ। ਟਰਾਲੀ ਵਾਲੇ ਨੂੰ ਵੀ ਉਦੋਂ ਪਤਾ ਲੱਗਦਾ ਜਦੋਂ ਸਕੂਟਰੀ ਦੀ ਆਵਾਜ਼ ਆਉਂਦੀ ਹੈ ਥੱਲੇ ਵੱਜਣ ਦੀ। ਸੋ ਤਿੰਨ ਮੋਟਰਸਾਈਕਲ ਸਵਾਰ ਸੀਗੇ, ਇੱਕ ਬੱਚਾ ਸੀ ਉਹਨਾਂ ਦੇ ਨਾਲ, ਇੱਕ ਉਹਨਾਂ ਦੇ ਹਸਬੈਂਡ ਸੀਗੇ, ਨਾਲ ਉਹਨਾਂ ਦੀ ਵਾਈਫ ਸੀਗੀ। ਵਾਈਫ ਜਿਹੜੀ ਆ ਗੰਨੇ ਦੀ ਟਰਾਲੀ ਦੇ ਬਿਲਕੁਲ ਟਾਇਰਾਂ ਦੇ ਥੱਲੇ ਆ ਚੁੱਕੀ ਹੈ। ਮੌਕਾ ਵਾਰਦਾਤ ਤੇ ਜਿਹੜੀ ਆ ਮੌਤ ਹੋ ਚੁੱਕੀ ਹੈ। ਸੋ ਪ੍ਰਸ਼ਾਸਨ ਕੀ ਕਰ ਰਿਹਾ, ਮੌਕੇ ਦੀਆਂ ਸਰਕਾਰਾਂ ਕੀ ਕਰ ਰਹੀਆਂ? ਅੱਜ ਹੜ੍ਹ ਲੰਘਿਆਂ ਨੂੰ ਤਿੰਨ ਤੋਂ ਚਾਰ ਮਹੀਨੇ ਹੋ ਚੁੱਕੇ ਨੇ, ਅੱਜ ਦਿਨ ਤੱਕ ਇਹਨਾਂ ਸੜਕਾਂ ਦੇ ਕਿਨਾਰਿਆਂ ਤੇ ਮਿੱਟੀ ਨਹੀਂ ਪਾਈ ਗਈ। ਅੱਜ ਬਲਵੰਡੇ ਵਾਲੀ ਪੁਲੀ ਨੂੰ ਚਾਰ ਪੰਜ ਮਹੀਨੇ ਹੋ ਗਏ ਆ ਬੈਠੀ ਨੂੰ, ਅੱਜ ਦਿਨ ਤੱਕ ਉਸ ਦਾ ਟੈਂਡਰ ਕਿਉਂ ਨਹੀਂ ਭਰਿਆ ਗਿਆ ਪੁਲੀ ਬਣਾਉਣ ਦਾ? ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਣ ਡਿਆ, ਕਿੰਨੀਆਂ ਜਾਨਾਂ ਜਾ ਰਹੀਆਂ ਨੇ। ਵਾਰ-ਵਾਰ ਵੀਡੀਓ ਦੇ ਵਿੱਚ ਕਿਹਾ ਜਾਂਦਾ ਹੈ ਕਿ ਉਦੋਂ ਤੱਕ ਤੁਸੀਂ ਨਹੀਂ ਹਿੱਲਦੇ, ਸਰਕਾਰ ਨੂੰ ਬੇਨਤੀ, ਉਦੋਂ ਤੱਕ ਤੁਸੀਂ ਨਹੀਂ ਹਿੱਲਦੇ ਜਦੋਂ ਤੱਕ ਕਿਸੇ ਦਾ ਕੋਈ ਜੀਅ ਨਹੀਂ ਜਾਂਦਾ। ਅੱਜ ਉਹੀ ਭਾਣਾ ਵਾਪਰ ਚੁੱਕਿਆ ਇੱਥੇ, ਜਿਹੜਾ ਸਾਨੂੰ ਬੋਲਦਿਆਂ ਨੂੰ ਚਾਰ ਤੋਂ ਪੰਜ ਮਹੀਨੇ ਹੋ ਚੁੱਕੇ ਨੇ। ਸੋ ਅੱਜ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਬਿਲਕੁਲ ਸੜਕ ਦੇ ਕਿਨਾਰੇ ਤੇ ਕੰਢਾ ਭੁਰਨ ਕਾਰਨ ਜਿਹੜਾ ਅੱਜ ਇੱਕ ਹਾਦਸਾ ਵਾਪਰਿਆ ਹੈ। ਆਓ ਤੁਹਾਨੂੰ ਅੱਗੇ ਲਾਈਵ ਤਸਵੀਰਾਂ ਦਿਖਾਉਂਦੇ ਹਾਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜੀਆਂ ਮੌਕੇ ਦੀਆਂ ਲਾਈਵ ਤਸਵੀਰਾਂ ਦਿਖਾਈਆਂ ਜਾਣ ਕਿ ਕਿੰਨੀ ਇੱਥੇ ਜਨਤਾ ਪਹੁੰਚ ਚੁੱਕੀ ਆ, ਕੀ ਭਾਣੇ ਦੇ ਨਾਲ ਜਿਹੜਾ ਇੱਥੇ ਐਕਸੀਡੈਂਟ ਜਿਹੜਾ ਅੱਜ ਵਾਪਰਿਆ, ਸਿਰਫ ਇਹਦਾ ਇੱਕੋ ਇੱਕ ਕਾਰਨ ਆ। ਸੋ ਮੇਰੇ ਨਜ਼ਰੀਏ ਦੇ ਨਾਲ ਬਾਕੀ ਲੋਕਾਂ ਦੇ ਇੱਥੇ ਵਿਊ ਲੈਂਦੇ ਆ, ਐਕਸੀਡੈਂਟ ਦਾ ਕਾਰਨ ਕਿਉਂ ਬਣ ਰਿਹਾ ਇੱਥੇ ਆ ਜਾ ਕੇ ਬੇਟ ਹਲਕੇ ਦੇ ਵਿੱਚ ਖਾਸ ਕਰਕੇ। ਸੋ ਇੱਥੇ ਨੁਮਾਇੰਦਾ ਆਪਣੇ ਚੇਅਰਪਰਸਨ ਚੇਅਰਮੈਨ ਸਾਹਿਬ ਪਹੁੰਚ ਚੁੱਕੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਰ, ਕੀ ਕਹਿਣਾ ਚਾਹੋਗੇ ਕਿ ਅੱਜ ਜਿਹੜਾ ਇਹ ਹਾਦਸਾ ਵਾਪਰਿਆ?
ਬੜੀ ਦੁਖਦਾਈ ਘਟਨਾ ਹੋਈ ਹੈ, ਬਹੁਤ ਜ਼ਿਆਦਾ ਦੁਖਦਾਈ ਘਟਨਾ ਹੋਈ ਹੈ। ਕੁਛ ਇਹ ਜਿਹੜੇ ਮਿੱਟੀ ਲਾਈ ਹੈ ਜਿਹੜੇ ਰੋਡ ਮਹਿਕਮਾ, ਇਹਨਾਂ ਦੀ ਮਿੱਟੀ ਗਲਤ ਲਾਈ ਇੱਥੇ, ਇਹਨਾਂ ਦੀ ਵਜ੍ਹਾ ਕਰਕੇ ਐਕਸੀਡੈਂਟ ਹੋਇਆ।
ਹੂੰ
ਹਾਂਜੀ, ਅੱਗੇ ਪਹਿਲਾਂ ਇਹਦੇ ਪਤੀ ਦੀਆਂ ਲੱਤਾਂ ਕੱਟੀਆਂ ਗਈਆਂ ਛੇ ਮਹੀਨੇ ਪਹਿਲਾਂ, ਤੇ ਬੜਾ ਆਪਣੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਟਾਈਮ ਪਾਸ ਕਰਦੇ ਪਏ ਸੀ, ਤੇ ਅੱਜ ਉਹਨਾਂ ਦਾ ਘਰ ਹੀ ਖਤਮ ਹੋ ਗਿਆ।
ਹੂੰ ਸੋ ਤੁਹਾਨੂੰ ਨਹੀਂ ਲੱਗਦਾ ਹੜ੍ਹ ਲੰਘਿਆਂ ਨੂੰ ਚਾਰ ਤੋਂ ਪੰਜ ਮਹੀਨੇ ਹੋ ਗਏ ਆ ਕਿ ਅੱਜ ਦਿਨ ਤੱਕ ਸਰਕਾਰ ਕੋ ਕਿਨਾਰਿਆਂ ਤੇ ਮਿੱਟੀ ਨਹੀਂ ਪਾਈ ਗਈ?
ਹੂੰ ਦੇਖੋ ਜੀ, ਮਿੱਟੀ ਦੇ ਪਾਂਡੇ ਮਿੱਟੀ ਖਿਲਾਰੀ ਨਹੀਂ ਗਈ। ਵੇਖੋ ਤੁਸੀਂ ਨਾ, ਜਿਹੜੇ ਜਿਹੜੇ ਥੱਲੇ ਲੱਗੇ ਨੇ, ਜਿਹੜੇ ਬੇਲਦਾਰ ਨੇ, ਇਹ ਉਹਨਾਂ ਦੀ ਵੀ ਵਜ੍ਹਾ ਹੈਗੀ ਆ।
ਹੂੰ
ਹਾਂਜੀ, ਉਹਨਾਂ ਦੀ ਵਜ੍ਹਾ ਕਰਕੇ ਵੀ ਐਕਸੀਡੈਂਟ ਹੋਇਆ।
ਤੇ ਜਿਹੜਾ ਆ ਆਪਾਂ ਜੇ ਬਲਵੰਡੇ ਵਾਲੀ ਪੁਲੀ ਦੀ ਵੀ ਗੱਲ ਕਰ ਲਈਏ, ਚਾਰ ਤੋਂ ਪੰਜ ਮਹੀਨੇ ਹੋ ਗਏ ਉਹਨੂੰ ਬੈਠੀ ਨੂੰ, ਅੱਜ ਦਿਨ ਤੱਕ ਸਰਕਾਰ ਨੇ ਉਹਦਾ ਟੈਂਡਰ ਤੱਕ ਨਹੀਂ ਭਰਿਆ, ਦੋ ਸਾਲ ਤੋਂ ਪਲੱਸ ਹੋ ਗਏ ਸਰਕਾਰ ਬਣੀ ਨੂੰ।
ਨਹੀਂ, ਉਹਦਾ ਟੈਂਡਰ ਹੋਇਆ, ਉਹਦਾ ਕੰਮ ਚੱਲਣ ਡਿਆ, ਟਾਈਮ ਲੱਗਦਾ ਇਹਨਾਂ ਕੰਮਾਂ ਨੂੰ।
ਇੱਥੇ ਉੱਥੇ ਤਾਂ ਕੋਈ ਇੱਕ ਮਿਸਤਰੀ ਵੀ ਨਹੀਂ ਲੱਗਾ ਜੀ।
ਦੇਖੋ, ਇਹਨਾਂ ਕੰਮਾਂ ਤੇ ਟਾਈਮ ਲੱਗਦਾ ਹੈ, ਸੈਂਟਰ ਗਵਰਨਮੈਂਟ ਦਾ ਕੰਮ ਹੈ, ਕੋਈ ਪੰਜਾਬ ਸਰਕਾਰ ਦਾ ਨਹੀਂ ਹੈਗਾ ਇਹਦੇ। ਸੈਂਟਰ ਦਾ।
ਨਹੀਂ, ਸੇਖਵਾਂ ਸਾਹਿਬ ਤਾਂ ਕਹਿ ਰਹੇ ਸੀਗੇ ਕਿ ਅਸੀਂ ਦੋਵਾਂ ਦਿਨਾਂ 'ਚ ਹੀ ਇੱਥੇ ਚਾਲੂ ਕਰਵਾ ਦੇਣਾ ਵਾ ਜਾਂ ਮਤਲਬ ਅਸੀਂ।
ਹਾਂ, ਨਹੀਂ, ਉਹਨਾਂ ਉਹਨਾਂ ਮਿੱਟੀ ਪਵਾ ਕੇ ਚਾਲੂ ਕਰਾਤਾ, ਪਰ ਉਹ ਸਰਕਾਰ ਦੇ ਕੰਮ ਨੇ, ਕੰਮ ਹੋ ਜਾਏਗਾ ਚਾਲੂ।
ਸੋ ਕਰਦੇ ਹਾਂ ਗੱਲਬਾਤ ਮੌਕੇ ਤੇ। ਸੋ ਸਾਡੇ ਨਾਲ ਸਰਦਾਰ ਇੰਦਰਜੀਤ ਸਿੰਘ ਮੌਜੂਦ ਨੇ ਔਰ ਕਰਦੇ ਹਾਂ ਗੱਲਬਾਤ, ਕੀ ਕਾਰਨ ਬਣਿਆ ਜਿਹੜਾ ਇਹ ਮੌਕੇ ਤੇ ਹਾਦਸਾ ਵਾਪਰਿਆ, ਜਿਹੜੀ ਇੱਕ ਜਾਨ ਚਲੀ ਗਈ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਤੁਸੀਂ ਕਾਰਨ ਸਮਝਦੇ ਹੋ ਕਿ ਜਿਹੜੇ ਐਕਸੀਡੈਂਟ ਬੇਟ ਹਲਕੇ ਦੇ ਵਿੱਚ ਖਾਸ ਕਰਕੇ ਜ਼ਿਆਦਾ ਹੋ ਰਹੇ?
ਇਹ ਜੀ ਕਾਰਨ ਸਾਰੇ ਲੋਕਾਂ ਨੂੰ ਹੀ ਪਤਾ ਆ ਵੀ ਜਦੋਂ ਹੜ੍ਹ ਆਇਆ ਸੀ ਤੇ ਪਾਣੀ ਦੇ ਨਾਲ ਸਾਰੀ ਸੜਕਾਂ ਦੇ ਕਿਨਾਰੇ ਟੁੱਟ ਗਏ ਸੀ ਤੇ ਪੰਜ ਛੇ ਮਹੀਨੇ ਹੋ ਚੁੱਕੇ ਨੇ, ਅਜੇ ਤੱਕ ਸਰਕਾਰ ਕੋਲੋਂ ਕਿਨਾਰਿਆਂ ਤੇ ਮਿੱਟੀ ਨਹੀਂ ਪਈ। ਕੋਈ ਹੋਰ ਹਾਦਸਾ ਨਹੀਂਗਾ, ਕਿਨਾਰਾ ਬਿਲਕੁਲ ਨਹੀਂ ਹੈਗਾ, ਝਾਕਾ ਲੱਗਾ ਆ ਤੇ ਉਹ ਸਕੂਟਰ ਦੀ ਜਿਹੜਾ ਬੈਲੈਂਸ ਖਰਾਬ ਹੋ ਗਿਆ ਆ ਤੇ ਉਹ ਥੱਲੇ ਆ ਗਈ ਆ, ਹੋਰ ਕੋਈ ਕਾਰਨ ਨਹੀਂ। ਦੇਖੋ ਵੀ ਇਹ ਇੰਨੀ ਸੜਕ ਚੱਲਦੀ ਆ ਤੇ ਅੱਠ ਫੁੱਟ ਦਾ ਜਿਹੜਾ ਮੇਨ ਪੱਕਾ ਰੋਡ ਆ, ਅੱਠ ਤੋਂ ਦਸ ਫੁੱਟ ਹੋਵੇਗਾ ਤੇ ਟਰਾਲੀਆਂ ਲੰਘਣੀਆਂ, ਫਿਰ ਗੱਡੀਆਂ ਹੋਰ ਵੀ ਕ੍ਰਾਸਿੰਗ ਹੋਣ ਡਈਆਂ ਆ। ਇਸ ਤੇ ਕੋਈ ਸੰਭਵ ਹੀ ਨਹੀਂ ਹੈਗਾ ਵੀ ਕੋਈ ਸਕੂਟਰ ਮੋਟਰਸਾਈਕਲ ਕ੍ਰਾਸ ਹੋ ਸਕੇ। ਇਹ ਮਿੱਟੀ ਪਈ ਆ ਤੇ ਵਿਰਲੀਆਂ ਵਿਰਲੀਆਂ ਜਿਹੜੀਆਂ ਢੇਰੀਆਂ ਲਾਈਆਂ ਨੇ ਤੇ ਕਿਸੇ ਨੇ ਪੱਧਰੀਆਂ ਵੀ ਨਹੀਂ ਕੀਤੀਆਂ। ਹੋਰ ਵੀ ਕਈਆਂ ਥਾਵਾਂ ਤੇ ਬੇਟ 'ਚ ਸੜਕਾਂ ਟੁੱਟੀਆਂ ਆ, ਕਿਨਾਰੇ ਤਿੰਨ ਤਿੰਨ ਫੁੱਟ ਡੂੰਘੇ ਆ। ਹੋਰ ਵੀ ਕਈ ਹਾਦਸੇ ਹੋਏ ਆ ਜਿਹੜੇ ਮੀਡੀਆ ਸਾਹਮਣੇ ਨਹੀਂ ਆਏ, ਲੋਕਾਂ ਵਿੱਚ ਨਹੀਂ ਆਏ। ਇਸ ਕਰਕੇ ਸਰਕਾਰ ਦਾ ਬਹੁਤ ਹੀ ਮਾੜਾ ਹਾਲ ਆ ਵੀ ਜਿਹੜਾ ਅਜੇ ਤੱਕ ਕਿਨਾਰੇ ਵੀ ਨਹੀਂ ਬਣਾ ਸਕੀ।
ਦੋ ਸਾਲ ਤੋਂ ਪਲੱਸ ਹੋ ਗਏ ਸਰਕਾਰ ਬਣੀ ਨੂੰ, ਵੱਡੇ ਵੱਡੇ ਦਾਅਵੇ ਕਰਦੇ ਸੀ ਅਸੀਂ ਇਹ ਕਰ ਦੇਣਾ ਤੇ ਅਸੀਂ ਉਹ ਕਰ ਦੇਣਾ।
ਦੇਖੋ ਜੀ, ਦਾਅਵੇ ਜਿੱਡੇ ਵੱਡੇ,
ਅੱਜ ਦਿਨ ਤੱਕ ਤੁਹਾਨੂੰ ਨਹੀਂ ਲੱਗਦਾ ਕਿ ਬੇਟ ਹਲਕੇ ਜੇ ਛੇ ਮਹੀਨੇ ਤੋਂ ਉੱਪਰ ਹੋ ਗਿਆ, ਇੱਕ ਆ ਪੁਲੀ ਹੈ ਬਲਵੰਡੇ ਵਾਲੀ, ਜੇ ਪੁਲੀ ਦੀ ਗੱਲ ਕਰ ਲਈ ਉਹਦੀ ਮੁਰੰਮਤ ਨਹੀਂ ਅਜੇ ਤੱਕ ਚਾਲੂ ਹੋਈ?
ਵੇਖੋ ਜੀ, ਸਾਡੇ ਬੇਟ ਵਿੱਚ ਤੇ ਇੱਕ ਰੁਪਈਏ ਦਾ ਕੰਮ ਨਹੀਂ ਹੋ ਸਕਿਆ। ਦਾਅਵੇ ਬੜੇ ਬੜੇ ਵੱਡੇ ਕਰਦੇ ਆ, ਟੀਵੀ 'ਚ ਸੁਣੀਦਾ ਆ, ਬੜੇ ਬੜੇ ਵੱਡੇ ਦਾਅਵੇ ਹੁੰਦੇ ਆ। ਇੱਕ ਛੋਟੀ ਜਿਹੀ ਪੁਲੀ ਕ੍ਰਾਸਿੰਗ ਕਰਨ ਵਾਸਤੇ ਉਹ ਨਹੀਂ ਬਣ ਸਕੀ, ਸਾਈਡਾਂ ਤੇ ਮਿੱਟੀਆਂ ਨਹੀਂ ਪੈ ਸਕੀਆਂ, ਹੋਰ ਅਸੀਂ ਕੀ ਉਮੀਦ ਰੱਖ ਸਕਦੇ ਆ? ਲੋਕ ਇੰਨੇ ਤੰਗ ਤੇ ਪਰੇਸ਼ਾਨ ਆ। ਇਸ ਬੀਬੀ ਦਾ ਥੋੜ੍ਹਾ ਚਿਰ ਪਹਿਲਾਂ ਹੀ ਅੱਗੇ ਐਕਸੀਡੈਂਟ ਹੋ ਗਿਆ ਸੀ, ਉਹਦੇ ਆਦਮੀ ਦੀਆਂ ਲੱਤਾਂ ਵੱਢੀਆਂ ਗਈਆਂ ਵਿਚਾਰੇ ਦੀਆਂ, ਅੱਜ ਉਹਦੀ ਬੀਬੀ ਦੀ ਟਰਾਲੀ ਥੱਲੇ ਆ ਕੇ ਡੈਥ ਹੋ ਗਈ ਆ। ਬਹੁਤ ਕਹਿਰ ਹੋ ਗਿਆ, ਪਬਲਿਕ ਐਕਸੀਡੈਂਟ ਨਾਲ ਮਰ ਰਹੀ ਆ, ਸਰਕਾਰ ਸੁੱਤੀ ਪਈ ਆ, ਕੋਈ ਧਿਆਨ ਨਹੀਂ ਸਰਕਾਰ ਦਾ ਵੀ ਅਸੀਂ ਕੋਈ ਸੜਕਾਂ ਦੀ ਮੁਰੰਮਤ ਕਰਨੀ ਆ ਜਾਂ ਨਹੀਂ ਕਰਨੀ।
ਸੋ ਹਲਕੇ ਦੇ ਨੁਮਾਇੰਦਾ ਸਰਦਾਰ ਜਗਰੂਪ ਸਿੰਘ ਸੇਖਵਾਂ ਨੇ ਔਰ ਉਹਨਾਂ ਵੱਲੋਂ ਤੇ ਵੀ ਦਾਅਵੇ ਕੀਤੇ ਜਾ ਰਹੇ ਕਿ ਅਸੀਂ ਪੁਲੀ ਚੰਦ ਦਿਨਾਂ 'ਚ ਬਣਾ ਦੇਣੀ ਆ, ਮਿੱਟੀ ਪਾ ਕੇ ਚਾਲੂ ਰਾਹ ਕਰਾਤਾ। ਪਰ ਉਹ ਕਿਸਾਨ ਉਸ ਦਿਨ ਲੱਗੇ ਸੀਗੇ ਕਿ ਮਿੱਟੀ ਪਾ ਕੇ ਚਾਲੂ ਕਰਨ, ਉਹਦੇ ਇਹਨਾਂ ਨੇ ਡੱਕਿਆ ਕਿ ਤੁਸੀਂ ਨਾ ਕਰੋ, ਅਸੀਂ ਕਰਾਂਗੇ, ਪਰ ਮਿੱਟੀ ਫੇਰ ਕਿਤੇ ਨਹੀਂ ਪਾਈ ਇਹਨਾਂ ਨੇ।
ਦੇਖੋ ਜੀ, ਨਾ ਇਹ ਕੰਮ ਕਰਦੇ ਆ, ਨਾ ਲੋਕਾਂ ਨੂੰ ਕਰਨ ਦਿੰਦੇ ਆ। ਅੱਜ ਪਿੰਡਾਂ ਦੇ ਸਪੀਕਰਾਂ 'ਚ, ਗੁਰਦੁਆਰਿਆਂ ਸਾਹਿਬਾਂ 'ਚ ਆਵਾਜ਼ ਮਰਵਾ ਦਈਏ ਤੇ ਲੋਕ ਮਿੱਟੀ ਪਾ ਦੇਣਗੇ, ਲੇਕਿਨ ਇੱਕ ਸਰਕਾਰ ਦੇ ਸਿਰ ਤੇ ਜੂੰ ਨਹੀਂ ਜੂੰ ਨਹੀਂ ਸਰਕਦੀ।
ਹੂੰ
ਅਜੇ ਤੱਕ ਤੇ ਦੋ ਤਿੰਨ ਘੰਟੇ ਹੋ ਗਏ ਐਕਸੀਡੈਂਟ ਹੋਏ ਨੂੰ, ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ, ਕੋਈ ਅਧਿਕਾਰੀ ਨਹੀਂ ਆਇਆ, ਕਿਸੇ ਨੂੰ ਕੋਈ ਤਰਸ ਦਰਦ ਬਿਲਕੁਲ ਪਬਲਿਕ ਦਾ ਹੈ ਹੀ ਨਹੀਂਗਾ। ਬਹੁਤ ਹੀ ਮਾੜਾ ਹਾਲ ਸਰਕਾਰ ਦਾ ਆ। ਇਹ ਇੰਨੀ ਨਿਕੰਮੀ ਸਰਕਾਰ ਅਸੀਂ ਜ਼ਿੰਦਗੀ 'ਚ ਨਹੀਂ ਵੇਖੀ।
ਠੀਕ ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਐਕਸੀਡੈਂਟ ਵਾਪਰਿਆ, ਕੀ ਇੱਕ ਸਿਰਫ ਮੋਟਰਸਾਈਕਲ ਸਲਿੱਪ ਕਰਨ ਕਾਰਨ ਹੀ ਅ, ਮਤਲਬ ਇਹ ਹਾਦਸਾ ਵਾਪਰਿਆ ਕਿ ਜਾਂ ਮਤਲਬ ਇਹਦੇ ਪਿੱਛੇ ਕੋਈ ਹੋਰ ਕਾਰਨ ਹੈਗਾ?
ਹੋਰ ਤੇ ਕਾਰਨ ਕੋਈ ਨਹੀਂ ਹੈ ਜੀ। ਕਿੰਨਾ ਚਿਰ ਹੋ ਗਿਆ ਹੜ੍ਹ ਆਏ ਨੂੰ, ਹੜ੍ਹ ਦੇ ਕਾਰਨ ਜਿਹੜੀ ਇਹ ਸੜਕ ਹੈ ਖਰਾਬ ਹੋਈ ਸੀ ਤੇ ਲਗਭਗ ਅਸੀਂ ਇੱਥੋਂ ਡੇਲੀ ਜਾਂਦੇ ਹਾਂ, ਸਾਡੇ ਸਟਾਫ ਦੇ ਮੈਂਬਰਸ ਨੇ, ਮੈਂ ਵੀ ਜੀਵਨ ਜੋਤੀ ਸਕੂਲ ਦੇ ਵਿੱਚ ਹੀ ਕੰਮ ਕਰਦਾ।
ਹੂੰ ਠੀਕ ਹੈ।
ਦੋ ਤਿੰਨ ਮਹੀਨੇ ਹੋ ਗਿਆ, ਸਰਕਾਰ ਦੀ ਏਡੀ ਮਤਲਬ ਗਲਤੀ ਹੈ ਜਿਸ ਕਰਕੇ ਜਾਂ ਨਰੇਗਾ ਦੀ ਜਾਂ ਕਰਮਚਾਰੀ ਦੀ, ਇਹ ਮਿੱਟੀ ਇਹਨਾਂ ਕੋਲ ਪੱਧਰੀ ਨਹੀਂ ਹੋਈ। ਟਰਾਲੀ ਵਾਲਾ ਆ ਰਿਹਾ ਵਾ, ਉਹ ਕ੍ਰਾਸਿੰਗ ਕਰਨ ਲੱਗੇ ਨੇ, ਰੇਤਲੀ ਮਿੱਟੀ ਆ, ਉਹਨਾਂ ਦੀ ਸਕੂਟਰੀ ਜਿਹੜੀ ਉੱਥੋਂ ਸਲਿੱਪ ਹੋ ਗਈ ਆ, ਮੈਡਮ ਟਾਇਰਾਂ ਦੇ ਅਗਲੇ ਪਾਸੇ ਡਿੱਗ ਪਏ ਨੇ, ਜਿਸ ਕਰਕੇ ਉਹ ਹਾਦਸਾ ਹੋ ਰਿਹਾ। ਪਰ ਇਹਦੀ ਸਰਕਾਰ ਦੀ ਨਲਾਇਕੀ ਆ ਇੱਕ ਸੌ ਦਸ ਪਰਸੈਂਟ।
ਇਹ ਜਿਹੜੀਆਂ ਦੋ ਚਾਰ ਟਰਾਲੀਆਂ ਪਾਈਆਂ, ਇਹ ਕਿਸਾਨਾਂ ਨੇ ਪਾਈਆਂ ਕਿ ਜਾਂ ਸਰਕਾਰ ਨੇ ਪਵਾਈਆਂ ਲੱਗਦਾ?
ਇਹ ਤੇ ਪਿੰਡ ਵਾਲਿਆਂ ਨੂੰ ਪਤਾ ਹੋਊਗਾ, ਮੈਨੂੰ ਤਾਂ ਲੱਗਦਾ ਸਰਕਾਰ ਨੇ ਪਾਉਣੀਆਂ ਹੁੰਦੀਆਂ ਤੇ ਪਿਛਲੀ ਪੁਲੀ ਨਾ ਬਣੀ। ਉਹ ਦਾਅਵੇ ਕਰ ਰਹੇ ਆ, ਉਹ ਕਿੰਨੇ ਉਹ ਵੀ ਐਕਸੀਡੈਂਟ ਦਾ ਕਾਰਨ ਆ। ਉੱਥੇ ਗਰਿੱਲਾਂ ਲੱਗੀਆਂ ਨੇ, ਲਾਗੋਂ ਪਾਸਿੰਗ ਨਹੀਂ ਹੈਗੀ, ਕਿੱਦਾਂ ਉੱਥੇ ਲੰਘ ਰਹੇ ਆ। ਪਰ ਬਹੁਤ ਮਾੜਾ ਹਾਲ ਆ ਜੀ ਇਹ। ਇਸ ਮੌ ਇਸ ਮੌਤ ਦਾ ਜ਼ਿੰਮੇਵਾਰ ਬਿਲਕੁਲ ਪ੍ਰਸ਼ਾਸਨ ਆ, ਜਿਹੜਾ ਨੇ ਇਸ ਕੰਮ ਸਹੀ ਤਰੀਕੇ ਨਾਲ ਨਹੀਂ ਕੀਤਾ।
ਸੋ ਸੋ ਆਮ ਪਬਲਿਕ ਤੇ ਆਪਾਂ ਵਿਊ ਲੈ ਰਹੇ ਹਾਂ। ਅਕਸਰ ਕੋਈ ਵੀ ਆਪਾਂ ਇੱਥੇ ਪਾਰਟੀ ਬਾਜੀ ਦੀ ਗੱਲ ਜਾਂ ਕਿਸੇ ਨੁਮਾਇੰਦੇ ਦੀ ਗੱਲ ਨਹੀਂ ਕਰਦੇ। ਜੇ ਆਪਾਂ ਨਾਰਮਲ ਲੋਕਾਂ ਦੇ ਵਿਊ ਲਈਏ, ਸੋ ਉਹਨਾਂ ਦੇ ਨਾਲ ਇਹ ਤੁਸੀਂ ਮੌਕੇ ਤੇ ਇੱਕ ਸਕੂਲ ਦੇ ਸਟਾਫ ਮੈਂਬਰ ਸੀਗੇ, ਆਪਣੇ ਮੈਡਮ ਸੀਗੇ ਜੀਵਨ ਜੋਤੀ ਪਬਲਿਕ ਸਕੂਲ ਦੇ, ਔਰ ਬਹੁਤ ਦਰਦਨਾਕ ਜਿਹੜੀ ਉਹਨਾਂ ਦੀ ਮੌਤ ਹੋਈ ਆ। ਆਜੋ ਸਰ ਜਸਵੀਰ ਸਿੰਘ ਜੀ, ਤੁਸੀਂ ਲੋ- ਲਾਗੇ ਸੀਗੇ ਉਹਲੇ ਪਤਾ ਲੱਗਾ। ਸੋ ਕੀ ਕਾਰਨ ਸਮਝਦੇ ਹੋ ਤੁਸੀਂ ਜਿਹੜਾ ਕਿ ਇਹ ਐਕਸੀਡੈਂਟ ਦੇ ਏਡੇ ਵੱਡੇ ਖਤਰਨਾਕ ਐਕਸੀਡੈਂਟ ਹੋ ਰਹੇ?
ਇਹ ਹੁਣ ਅਸੀਂ ਤੇ ਇੱਥੇ ਨਹੀਂ, ਬਹੁਤ ਜ਼ਿਆਦਾ ਕਿਤੇ ਸੜਕਾਂ ਦੀ ਮੁਰੰਮਤ ਕੋਈ ਨਹੀਂ ਇੱਥੇ।
ਹੂੰ
ਆ ਪੁਲੀ ਨੂੰ ਟੁੱਟਿਆ ਕਿੰਨਾ ਚਿਰ ਹੋ ਗਿਆ, ਉਹਦੀ ਸੁਣਾਈ ਕੋਈ ਨਹੀਂ। ਤੇ ਆਹ ਧੁੰਦ ਕਰਕੇ ਆ ਜਾਂ ਕਿੱਦਾਂ ਆ, ਬਹੁਤ ਜ਼ਿਆਦਾ ਕਿਸੇ ਵੀ ਪਾਸੇ ਕੋਈ ਨਹੀਂ ਗਾ, ਸੁਣਵਾਈ ਕੋਈ ਨਹੀਂ ਸਰਕਾਰ ਦੀ।
ਹੂੰ ਸੋ ਸਾਡੇ ਨਾਲ ਸਰਦਾਰ ਜਸਵਿੰਦਰ ਸਿੰਘ ਨੇ, ਪਿੰਡ ਨਾਨਵਾਲ ਤੋਂ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਮੌਕੇ ਤੇ ਤੁਹਾਨੂੰ ਲੱਗਦਾ ਕਿ ਕੀ ਕਾਰਨ ਬਣ ਰਹੇ ਨੇ ਐਕਸੀਡੈਂਟਾਂ ਦੇ ਖਾਸ ਕਰਕੇ?
ਬਹੁਤੇ ਕਾਰਨ ਤੇ ਸਰ ਇਹ ਬਣ ਰਹੇ ਆ ਕਿ ਜਿਹੜੀ ਹੜ੍ਹ ਦੇ ਕਾਰਨ ਜਿਹੜਾ ਸੜਕਾਂ ਟੁੱਟੀਆਂ, ਲਗਭਗ ਬੇਟ ਇਲਾਕੇ ਸਾਰੇ ਦੀਆਂ, ਇੱਧਰੋਂ ਮੁਕੇਰੀਆਂ ਪੁਲ ਤੱਕ ਕਿਸੇ ਨੇ ਪ੍ਰਸ਼ਾਸਨ ਨੇ ਨਹੀਂ ਬਣਾਈਆਂ। ਮੁ- ਮੁੱਖ ਕਾਰਨ ਜਿਹੜਾ ਵਾ ਇਹ ਬਣ ਰਿਹਾ ਸੜਕਾਂ।
ਹੂੰ ਤੇ ਇੱਕ ਸਕੂਲ ਦੇ ਮੈਡਮ ਸੀਗੇ, ਡਿਊਟੀ ਵੀ ਜਾਣਾ ਬੜਾ ਜ਼ਰੂਰੀ ਆ ਔਰ ਧੁੰਦ ਵੀ ਹੈਗੀ ਆ, ਪਰ ਇਹ ਇੱਕ ਸਿਰਫ ਛੋਟਾ ਜਿਹਾ ਕਾਰਨ ਵਾਪਰਿਆ। ਪਾਸਿੰਗ ਵੀ ਕ੍ਰੋਸਿੰਗ ਵੀ ਕਰਨੀ ਇੱਕ ਮਜਬੂਰੀ ਬਣ ਚੁੱਕੀ ਹੈ ਕਿ ਅਗਰ ਕੋਈ ਟਰਾਲੀ ਜਾ ਰਹੀ, ਕ੍ਰੋਸਿੰਗ ਕਰਨੀ ਪੈਂਦੀ ਹੈ, ਤੇ ਸਿਰਫ ਇਹੋ ਹੀ ਇੱਕ ਕਾਰਨ ਖਾਸ ਲੱਗ ਰਿਹਾ।
ਇਹ ਬਿਲਕੁਲ, ਮੈਂ ਇੱਥੋਂ ਹਰ ਰੋਜ਼ ਡਿਊਟੀ ਜਾਂਦਾ ਪੁਰਾਣੇ ਸ਼ਾਲੇ, ਇਹ ਲਗਭਗ ਮਹੀਨੇ ਤੋਂ ਰੇਤਾਂ ਪਈ ਹੋਈ ਆ, ਪਰ ਕਿਸੇ ਨੇ ਪ੍ਰਸ਼ਾਸਨ ਦੇ ਨੁਮਾਇੰਦੇ ਨੇ ਜਾਂ ਕਦੇ ਇਹ ਇਹਦੀ ਪੱਧਰੀ ਨਹੀਂ ਕਰਾਈ।
ਹੂੰ
ਮੁੱਖ ਕਾਰਨ ਜਿਹੜਾ ਇਹੋ ਬਣਿਆ।
ਠੀਕ ਹੈ।
ਇਹਨਾਂ ਦੇ ਮੈਡਮ ਦੇ ਜਿਹੜੇ ਹਸਬੈਂਡ ਆ, ਲਗਭਗ ਤਿੰਨ ਕੁ ਮਹੀਨੇ ਪਹਿਲਾਂ ਉਹ ਟ੍ਰੇਨ ਥੱਲੇ ਆ ਗਏ, ਲੱਤਾਂ ਉਹਨਾਂ ਦੀ ਕੱਟੀਆਂ ਗਈਆਂ, ਜੱਗਵਾਲ ਬੇੜ ਤੋਂ ਨੇ, ਮੇਰੇ ਏਰੀਏ ਦੇ ਹੀ।
ਹੂੰ ਹੂੰ
ਤੇ ਇਸ ਅੱਜ ਉਹਨਾਂ ਦਾ ਇਹ ਘਟਨਾ ਘਟਨਾ ਵਾਪਰ ਗਈ ਆ, ਪਰਿਵਾਰ ਤੇ ਬਹੁਤ ਭਾਰ ਪਿਆ ਏ, ਇਹ ਕਦੀ ਪੂਰਾ ਨਹੀਂ ਹੋ ਸਕਦਾ।
ਸੋ ਬਹੁਤ ਵੱਡਾ ਨੁਕਸਾਨ ਜਿਹੜਾ ਇੱਥੇ ਕੋ ਹੋ ਚੁੱਕਾ ਹੈ। ਇੱਕ ਲੇਡੀਜ਼ ਦੀ ਜਿਹੜੀ ਹੈ ਟਰੈਕਟਰ ਦੇ ਟਾਇਰ ਥੱਲੇ ਆਉਣ ਕਾਰਨ ਮੌਤ ਹੋ ਚੁੱਕੀ ਹੈ। ਸਿਰਫ ਕਾਰਨ ਆਮ ਪਬਲਿਕ ਨੂੰ ਜਦੋਂ ਪੁੱਛਿਆ, ਗੱਲਬਾਤ ਕਰਦਿਆਂ ਅ, ਸਾਰਿਆਂ ਨੇ ਦੱਸਿਆ ਹੈ ਕਿ
ਵਾਪਰਿਆ, ਕੀ ਘਟਨਾ ਵਾਪਰੀ ਹੈ?
ਇਹ ਨਾ ਕੁਲਵੰਤ ਕੌਰ ਪ- ਪਤਨੀ ਰੁਕੇਸ਼ ਕੁਮਾਰ ਜੱਗਵਾਲ ਦੀ ਸੀ, ਜੀਵਨ ਜੋਤੀ ਸਕੂਲ ਭੈਣੀ ਮੀਆਂ ਖਾਂ ਬੱਚਿਆਂ ਨੂੰ ਪੜ੍ਹਾਉਂਦੀ ਸੀ ਪ੍ਰਾਈਵੇਟ ਸਕੂਲ 'ਚ। ਇਹ ਰੋਜ਼ਾਨਾ ਦੀ ਤਰ੍ਹਾਂ ਅੱਜ ਆਪਣੇ ਸਕੂਲ ਆ ਰਹੀ ਸੀਗੀ ਤੇ ਗੁੰਨੋਪੁਰ ਸੈਦੋਵਾਲ ਦਾ ਇੱਕ ਟਰੈਕਟਰ ਟਰਾਲੀ ਗੰਨਾ ਲੈ ਕੇ ਤੇ ਕੀੜੀ ਮਿਲ ਨੂੰ ਜਾ ਰਿਹਾ ਸੀ। ਇਹ ਜਦੋਂ ਉਹਨੂੰ ਕ੍ਰਾਸ ਕਰਨ ਲੱਗੀ ਤੇ ਧੁੰਦ ਜ਼ਿਆਦਾ ਹੋਣ ਕਰਕੇ ਇਹਦੀ ਜਿਹੜੀ ਸਕੂਟਰੀ ਆ, ਉੱਥੇ ਮਿੱਟੀ ਦਾ ਢੇਰ ਸੀਗਾ, ਉਹਨਾਂ ਸਲਿੱਪ ਹੋਣ ਕਰਕੇ ਤੇ ਟਰਾਲੀ ਦੇ ਟਾਇਰ ਤੇ ਹੇਠਾਂ ਆ ਗਈ, ਜਿਹਦੇ ਨਾਲ ਇਹਦੀ ਮੌਤ ਹੋ ਗਈ ਮੌਕੇ ਤੇ।
ਕਿਸ ਜਗ੍ਹਾ ਤੇ ਘਟਨਾ ਵਾਪਰੀ?
ਇਹ ਬਲਵੰਡਾ ਮੋੜ ਤੇ।
ਤਾਂ ਅ, ਟਰਾਲੀ ਵਾਲਾ ਜਿਹੜਾ ਸੀ ਉਹ ਕਿਸ ਸਾਈਡ ਤੋਂ ਆ ਰਿਹਾ ਸੀ, ਕਿਸ ਜਗ੍ਹਾ ਤੇ ਜਾ ਰਿਹਾ?
ਉਹ ਗੁੰਨੋਪੁਰ ਤੋਂ ਕੀੜੀ ਮਿਲ ਨੂੰ ਜਾ ਰਿਹਾ ਸੀ, ਭੈਣੀ ਸਾਈਡ ਨੂੰ ਆ ਰਿਹਾ ਸੀ ਤੇ ਇਹ ਵੀ ਇੱਧਰ ਨੂੰ ਭੈਣੀ ਸਕੂਲ 'ਚ ਹੀ ਆ ਰਹੀ ਸੀ, ਜੀਵਨ ਜੋਤੀ ਸਕੂਲ 'ਚ ਹੀ ਪੜ੍ਹਾਉਣ ਵਾਸਤੇ।
ਹੁਣ ਹਿਰਾਸਤ ਦੇ ਵਿੱਚ ਲੈ ਲਈ ਗਈ ਟਰਾਲੀ ਟਰੱਕ?
ਟਰੈਕਟਰ ਟਰਾਲੀ ਹਿਰਾਸਤ 'ਚ ਲੈ ਲਿਆ ਤੇ ਬਿਆਨ ਲਿਖ ਕੇ ਜੋ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਜੀ, ਹੁਣ ਤੱਕ ਕੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਗਈ?
ਡੈੱਡ ਬਾਡੀ ਨੂੰ ਸਿਵਲ ਹਸਪਤਾਲ ਪੋਸਟਮਾਰਟਮ ਲਈ ਭੇਜਤਾ ਤੇ ਕਾਰਵਾਈ ਬਿਆਨ ਲਿਖ ਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਜੀ।
ਠੀਕ ਹੈ।